ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਚੜ੍ਹਦੀ ਕਲਾ ਚ ਹਾਂ। ਤੇ ਹੋਰ ਸੁਣਾਓ, ਅੱਜ ਹੈਗਾ ਜੀ ਸੰਡੇ ਤੇ ਅੱਜ ਤੁਹਾਨੂੰ ਇੱਕ ਡਿਊਟੀ ਦੇਣੀ ਹੈ ਜਿਹੜੀ ਤੁਸੀਂ ਸਾਰਿਆਂ ਨੇ ਕਰਨੀ ਹੈ, ਠੀਕ ਹੈ। ਤੇ ਉਹ ਹੈਗਾ ਇਹ ਕਿ ਬਹੁਤ ਸਾਰੇ ਮੈਸੇਜ ਨੇ ਕਿ ਸਰਦੀਆਂ 'ਚ ਜੀ ਮੇਰੇ ਤਾਂ ਹੱਥ ਹੀ ਬੁੜ੍ਹਿਆਂ ਵਰਗੇ ਹੋਏ ਪਏ ਆ। ਇੱਕ ਭੈਣ ਨੇ ਤਾਂ ਨਾ ਮੇਰੇ ਮਤਲਬ ਦੂਜੇ ਨੰਬਰ ਦੇ ਉੱਤੇ, ਸ਼ਾਪ ਵਾਲੇ ਨੰਬਰ ਦੇ ਉੱਤੇ ਮੈਨੂੰ ਫੋਟੋ ਵੀ ਭੇਜੀ ਸੀ ਵੀ ਦੇਖੋ ਇੰਨੇ ਜ਼ਿਆਦਾ ਖਰਾਬ ਹੋ ਰਹੇ ਨੇ ਵੀ ਮੈਂ ਇਹਨਾਂ ਦਾ ਕੀ ਕਰਾਂ, ਆਪਣੇ ਹੀ ਹੱਥ ਮੈਨੂੰ ਭੈੜੇ ਭੈੜੇ ਲੱਗ ਰਹੇ ਨੇ। ਤੇ ਲਓ ਜੀ, ਉਹਦੇ ਵਾਸਤੇ ਤੁਹਾਨੂੰ ਛੋਟਾ ਜਿਹਾ ਕੰਮ ਹੈ ਤੇ ਜਿਹੜਾ ਤੁਸੀਂ ਕਰਨਾ ਹੈ ਤੇ ਤੁਹਾਡੇ ਹੱਥ ਜਿਹੜੇ ਉਹ ਬਹੁਤ ਵਧੀਆ ਹੋ ਜਾਣਗੇ। ਉਹਦੇ ਵਾਸਤੇ ਆਪਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ। ਇੱਕ ਚਾਹੀਦਾ ਮਿੱਠਾ ਸੋਡਾ। ਮਿੱਠਾ ਸੋਡਾ ਕਿਉਂ? ਕਿਉਂਕਿ ਮਿੱਠਾ ਸੋਡਾ ਹੁੰਦਾ ਐਕਸਫੋਲੀਏਟਰ ਤੇ ਇਹ ਤੁਹਾਡੀ ਸਕਿਨ ਨੂੰ ਐਕਸਫੋਲੀਏਟ ਕਰ ਦਿੰਦਾ ਹੈ। ਕਲੀਨਿੰਗ ਪ੍ਰੋਪਰਟੀਜ਼ ਵੀ ਹੁੰਦੀਆਂ ਇਹਦੇ ਵਿੱਚ। ਤੁਹਾਨੂੰ ਪਤਾ ਹੈ ਆਪਾਂ ਬਹੁਤ ਸਾਰੀ ਸਫਾਈ ਮਿੱਠੇ ਸੋਡੇ ਨਾਲ ਕਰ ਸਕਦੇ ਹਾਂ। ਮੈਂ ਤੁਹਾਨੂੰ ਕਰਕੇ ਵੀ ਦਿਖਾਈ ਸੀ ਜਿਹੜੀਆਂ ਜਾਲੀਆਂ ਸਾਫ਼ ਕੀਤੀਆਂ ਸੀ। ਤੁਸੀਂ ਇਹ ਦੇਖੋ, ਜੇ ਜਾਲੀਆਂ ਤੋਂ ਇੰਨੀ ਹਾਰਡ ਜਿਹੜੀ ਮੈਲ ਹੈ ਉਹ ਲਾਹਤੀ ਉਹਨੇ, ਜਿਹੜੀ ਕਿ ਨਾਰਮਲ ਰਸੋਈ ਦੇ ਜਿਹੜੇ ਸਰਫ ਆਪਾਂ ਮਤਲਬ ਜੋ ਵੀ ਕਲੀਨਿੰਗ ਲਈ ਯੂਜ਼ ਕਰਦੇ ਆ, ਭਾਂਡੇ ਮਾਂਜਦੇ ਜਿਹਦੇ ਨਾਲ, ਉਹਨੇ ਵੀ ਨਹੀਂ ਲਾਹੀ ਤੇ ਮਿੱਠੇ ਸੋਡੇ ਨੇ ਲਾਹਤੀ। ਤਾਂ ਕਲੀਨਿੰਗ ਪ੍ਰੋਪਰਟੀ ਬਹੁਤ ਸਟਰੋਂਗ ਕਲੀਨਿੰਗ ਪ੍ਰੋਪਰਟੀ ਹੁੰਦੀ ਹੈ ਇਹਦੇ 'ਚ ਤੇ ਨੁਕਸਾਨ ਨਹੀਂ ਕਰਦਾ, ਕਿਉਂਕਿ ਜੇ ਤੁਹਾਡੇ ਕੋਈ ਇਵਨ ਜ਼ਖਮ ਵੀ ਹੋਣ, ਹੋਰ ਵੀ ਹੋਵੇ, ਤਾਂ ਉਹਨੂੰ ਵੀ ਇਹ ਸੂਦਿੰਗ ਇਫੈਕਟ ਦਿੰਦਾ ਇਹ, ਕਿਉਂਕਿ ਇਹ ਬੇਸਿਕ ਨੇਚਰ ਦਾ ਹੁੰਦਾ, ਐਸਿਡਿਕ ਨਹੀਂ ਹੁੰਦਾ। ਤੇ ਇਸ ਕਰਕੇ ਬਿਲਕੁਲ ਬੇਫਿਕਰ ਰਹਿਣਾ ਲਾਉਂਦੇ ਹੋਏ। ਜੇ ਕਿਸੇ ਨੂੰ ਵੈਸੇ ਐਲਰਜੀ ਹੈ, ਉਹ ਗੱਲ ਅਲੱਗ ਹੈ, ਤੁਸੀਂ ਪੈਚ ਟੈਸਟਿੰਗ ਕਰ ਲਿਓ ਜੇ ਪਹਿਲਾਂ ਨਹੀਂ ਯੂਜ਼ ਕੀਤਾ, ਕਿਉਂਕਿ ਮਿੱਠਾ ਸੋਡਾ ਤਾਂ ਹੋਰ ਵੀ ਬਹੁਤ ਸਾਰੇ ਗੁਣ ਨੇ ਮਿੱਠੇ ਸੋਡੇ ਦੇ। ਮੈਂ ਤੁਹਾਨੂੰ ਪੂਰੀ ਇੱਕ ਕੰਪਲੀਟ ਵੀਡੀਓ ਦੇ ਸਕਦੀ ਹਾਂ, ਇੰਨੇ ਸਾਰੇ ਗੁਣ ਨੇ। ਨਾਂ ਵੀ ਦੇਖੋ ਕਿੰਨਾ ਸੋਹਣਾ ਹੈ ਮਿੱਠਾ, ਹਨਾ? ਤੇ ਇਸ ਕਰਕੇ ਮਿੱਠਾ ਸੋਡਾ ਜੇ ਤੁਸੀਂ ਘਰ 'ਚ ਨਹੀਂ ਰੱਖਿਆ ਹੋਇਆ ਤਾਂ ਰੱਖ ਲਓ। ਮੇਰੇ ਕੋਲੇ ਤਾਂ ਦੇਖੋ ਇੰਨਾ ਸਾਰਾ, ਐਡੇ ਐਡੇ, ਮੈਨੂੰ ਲੱਗਦਾ ਦੋ ਪਏ ਆ ਡੱਬੇ ਮੇਰੇ ਕੋਲੇ ਤਾਂ। ਮੈਂ ਤਾਂ ਬਹੁਤ ਯੂਜ਼ ਕਰਦੀ ਹਾਂ ਇਹਨੂੰ। ਖਾਣੇ 'ਚ ਤਾਂ ਯੂਜ਼ ਹੁੰਦਾ ਹੀ ਹੁੰਦਾ, ਹੋਰ ਕੰਮਾਂ ਲਈ ਵੀ। ਜੇ ਤੁਹਾਨੂੰ ਐਸਿਡਿਟੀ ਹੋ ਰਹੀ ਹੈ, ਉਹਦੇ ਲਈ ਵੀ ਤੁਸੀਂ ਇਹਨੂੰ ਥੋੜ੍ਹਾ ਜਿਹਾ ਉਹਦੇ 'ਚ ਪਾ ਕੇ ਪਾਣੀ 'ਚ ਪੀ ਸਕਦੇ ਹੋ। ਤੇ ਹੁਣ ਕਈ ਭੈਣਾਂ ਸੋਚਦੀਆਂ ਹੋਣਗੀਆਂ ਕਿ ਅੱਜ ਮੈਂ ਐਨਕ ਨਹੀਂ ਲਾਈ ਹੋਈ। ਐਕਚੁਅਲੀ ਮੈਂ ਲੈਂਸ ਪਾਏ ਹੋਏ ਆ ਤਾਂ ਕਰਕੇ, ਠੀਕ ਹੈ। ਮੈਨੂੰ ਆਪ ਨੂੰ ਵੈਸੇ ਵੀਡੀਓ 'ਚ ਓਪਰਾ ਜਿਹਾ ਲੱਗਦਾ, ਮੈਂ ਕਦੇ ਵੀਡੀਓ ਬਣਾਈ ਨਹੀਂ ਬਿਨਾਂ ਐਨਕਾਂ ਤੋਂ। ਤੇ ਦੂਜੀ ਚੀਜ਼ ਆਪਾਂ ਨੂੰ ਇਹਦੇ ਵਾਸਤੇ ਚਾਹੀਦੀ ਹੈ ਜੀ ਵੈਸਲੀਨ। ਵੈਸਲੀਨ ਜਿਹੜੀ ਕਿ ਬਹੁਤ ਜ਼ਿਆਦਾ ਆਪਣਾ ਉਹ ਕਰਦੀ ਹੈਗੀ ਹੈ, ਆਪਣਾ ਮੋਇਸਚਰਾਈਜ਼ਰ, ਠੀਕ ਹੈ, ਅੱਛੀ ਮੋਇਸਚਰਾਈਜ਼ਰ ਹੈ। ਇਹ ਬਹੁਤ ਵਧੀਆ ਇਫੈਕਟ ਦਿੰਦੀ ਹੈ ਸਕਿਨ ਦੇ ਉੱਤੇ ਜੇ ਤੁਸੀਂ ਇਹਨੂੰ ਰੈਗੂਲਰਲੀ ਯੂਜ਼ ਕਰਦੇ ਰਹਿੰਦੇ ਹੋ, ਠੀਕ ਹੈ। ਤੇ ਇਹ ਵੀ ਆਪਣੇ ਸਭ ਦੇ ਘਰਾਂ 'ਚ ਹੁੰਦੀ ਹੈ, ਕਿਉਂਕਿ ਸਰਦੀਆਂ 'ਚ ਤਾਂ ਤਕਰੀਬਨ ਸਭ ਦੇ ਘਰਾਂ 'ਚ ਹੁੰਦੀ ਹੀ ਹੁੰਦੀ ਹੈ। ਤੇ ਆਪਾਂ ਜਿਹੜੀ ਪੈਰਾਂ ਵਾਲੀ ਵੀਡੀਓ ਬਣਾਈ ਸੀ, ਪੈਰ ਮਤਲਬ ਆਪਣਾ ਫਟੀਆਂ ਅੱਡੀਆਂ ਵਾਲੀ, ਉਹਦੇ ਵਿੱਚ ਵੀ ਆਪਾਂ ਇਹ ਯੂਜ਼ ਕੀਤੀ ਸੀ ਤੇ ਹੁਣ ਵੀ ਅਸੀਂ ਇਹਨੂੰ ਯੂਜ਼ ਕਰਾਂਗੇ। ਤੇ ਨਾਲ ਤੁਹਾਨੂੰ ਚਾਹੀਦੀ ਹੈ ਜੀ ਥੋੜ੍ਹੀ ਜਿਹੀ ਮਲਾਈ, ਠੀਕ ਹੈ। ਮਲਾਈ ਸਰਦੀਆਂ 'ਚ ਬਹੁਤ ਵਧੀਆ ਚੀਜ਼ ਹੈ। ਮਲਾਈ ਤਾਂ ਨਾ ਇੰਨੀ ਵਧੀਆ ਚੀਜ਼ ਹੈ, ਜੇ ਤੁਹਾਡੇ ਕੋਲ ਹੋਰ ਕੁਝ ਨਹੀਂ ਹੈਗਾ, ਸਿੰਪਲ ਥੋੜ੍ਹੀ ਜਿਹੀ ਮਲਾਈ ਲਓ ਹੱਥ ਤੇ, ਵਿੱਚ ਦੋ ਡ੍ਰੌਪ ਪਾਓ ਨਿੰਬੂ ਦੇ, ਜੇ ਤੁਹਾਨੂੰ ਸੂਟ ਕਰਦੇ ਆ ਤਾਂ ਲਾ ਲਓ ਤੁਸੀਂ। ਮੈਂ ਕਹਿੰਦੀ ਹਾਂ 10-15 ਦਿਨਾਂ 'ਚ ਤੁਸੀਂ ਆਪਣੇ ਆਪ ਨੂੰ ਪਛਾਣ ਨਹੀਂ ਸਕਦੇ, ਇੰਨਾ ਸਾਰਾ ਚੇਂਜ ਆ ਜਾਂਦਾ ਹੈ। ਤੇ ਜਿਹਦੇ 'ਚ ਕੁਝ ਵੀ ਨਹੀਂ ਕਰਦੇ, ਜੇ ਤੁਸੀਂ ਹਲਦੀ ਹੁਲਦੀ ਤੇ ਉਹ ਸਾਰਾ ਕੁਝ ਪਾ ਸਕਦੇ ਹੋ ਵਿੱਚ, ਤਾਂ ਫਿਰ ਤਾਂ ਕਹਿਣਾ ਕੀ ਹੈ, ਠੀਕ ਹੈ। ਸੋ ਇਹ ਤਿੰਨ ਚੀਜ਼ਾਂ ਚਾਹੀਦੀਆਂ ਆਪਾਂ ਨੂੰ।
ਮਲਾਈ ਵੀ ਸਾਡੀ ਜਿਹੜੀ ਹੈ, ਜਿਹੜਾ ਦੁੱਧ ਹੁੰਦਾ ਹੈ, ਦੁੱਧ ਤੋਂ ਹੀ ਹੈ ਮਲਾਈ, ਦੁੱਧ ਜਾਂ ਮਲਾਈ ਇੱਕੋ ਗੱਲ ਹੈ, ਪਰ ਦੁੱਧ ਥੋੜ੍ਹਾ ਇਹ 'ਚ ਘੁਲਦਾ ਨਹੀਂ, ਔਖਾ ਹੈ, ਇਸ ਕਰਕੇ ਮਲਾਈ ਲੈ ਲੈਣੀ ਹੈ। ਤੇ ਜਿਹੜੀ ਮਲਾਈ ਹੈ ਨਾ, ਇਹਦੇ ਵਿੱਚ ਵੀ ਕਲੀਨਜ਼ਿੰਗ ਪ੍ਰੋਪਰਟੀਜ਼ ਹੁੰਦੀਆਂ, ਫਿਰ ਫੈਟ ਹੈ ਤਾਂ ਆਇਲ ਹੈ, ਹੈ ਨਾ, ਤਾਂ ਫਿਰ ਉਹ ਮੋਇਸਚਰਾਈਜ਼ਰ ਵੀ ਕਰ ਦੂਗੀ ਸਾਡੇ ਤੇ ਸੌਫਟ ਕਰ ਦਿੰਦੀ ਹੈ ਸਾਡੇ ਹੱਥਾਂ ਨੂੰ। ਸੋ ਆਪਾਂ ਤਿੰਨੇ ਚੀਜ਼ਾਂ ਨੂੰ ਯੂਜ਼ ਕਰਨਾ ਹੈ। ਕਿਵੇਂ ਕਰਨਾ ਹੈ? ਬਿਲਕੁਲ ਹੀ ਸ਼ਾਰਟਕਟ ਮੈਥਡ ਕਰਨਾ ਹੈ ਆਪਾਂ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਮੈਂ ਤਾਂ ਸਿੱਧਾ ਸਿੰਪਲ ਤਰੀਕਾ ਦੱਸ ਦਿੰਦੀ ਤੁਹਾਨੂੰ, ਕੌਲੀ ਦੀ ਵੀ ਲੋੜ ਨਹੀਂ, ਠੀਕ ਹੈ। ਹੱਥ ਧੋ ਲਓ ਕੋਸੇ ਜਿਹੇ ਪਾਣੀ ਨਾਲ, ਠੀਕ ਹੈ। ਤੇ ਉਦੋਂ ਬਾਅਦ ਤੁਸੀਂ, ਮੈਂ ਵੈਸੇ ਰਾਤ ਕਰ ਚੁੱਕੀ, ਪਰ ਹੁਣ ਤੁਹਾਨੂੰ ਕਰਕੇ ਦਿਖਾਉਣਾ, ਇਸ ਲਈ ਦੁਬਾਰਾ ਕਰਦੀ ਹਾਂ। ਹੱਥ ਤੇ ਹੀ ਤੁਸੀਂ ਪਾ ਲਓ, ਠੀਕ ਹੈ, ਵੈਸਲੀਨ। ਮੈਂ ਵੈਸਲੀਨ ਪਾਈ ਹੈ ਹੱਥ ਤੇ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਹੱਥ ਤੇ ਪਾ ਕੇ ਦਿਖਾ ਦਿੰਨੀ ਹਾਂ। ਇੰਨੀ ਕੁ ਮਲਾਈ, ਵੱਧ ਘੱਟ ਪੈ ਜੂ, ਕੋਈ ਚੱਕਰ ਨਹੀਂ ਗਾ, ਹਨਾ, ਉਹ ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਇੰਨੀ ਕੁ ਮਲਾਈ ਲੈ ਲਈ। ਵੈਸੇ ਮੈਂ ਕੌਲੀ 'ਚ ਪਾ ਕੇ ਲਿਆਈ ਸੀ, ਬਟ ਮੈਂ ਕੌਲੀ 'ਚ ਘੋਲਦੀ ਨਹੀਂ, ਕਿਉਂਕਿ ਜਿਹੜੀ ਵੈਸਲੀਨ ਆ ਨਾ, ਕੌਲੀ ਨੂੰ ਚਿਪਕ ਜਾਊਗੀ। ਤੁਸੀਂ ਹੱਥ ਤੇ ਪਾ ਲੈਣੀ ਹੈ ਸਿੱਧੀ। ਦੋਵੇਂ ਚੀਜ਼ਾਂ ਪਾ ਲਈਆਂ। ਲਓ, ਕੰਮ ਕਰਕੇ ਆਪਾਂ ਰਸੋਈ 'ਚੋਂ ਵਿਹਲੇ ਹੋਏ, ਕੋਸੇ ਜਿਹੇ ਪਾਣੀ ਨਾਲ ਹੱਥ ਧੋਤੇ ਤੇ ਚੁੰਡੀ ਭਰ ਕੇ ਮੈਂ ਇੱਥੇ ਪਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਆ ਲਓ, ਇੰਨਾ ਸਾਰਾ ਚੁੰਡੀ ਸੀ ਇਹ, ਬਸ ਐ ਲਾ ਲਓ ਤੁਸੀਂ, ਇਹ ਐ ਭਰੀ ਸੀ ਮੈਂ, ਜਿਹੜੀ ਆਪਾਂ ਫੁੱਲ, ਮਤਲਬ ਦੋਨਾਂ ਹੱਥਾਂ ਦੇ ਫੁੱਲਾਂ ਨਾਲ ਭਰ ਲੈਣੇ। ਵੱਧ ਘੱਟ ਪਲੱਸ ਮਾਈਨਸ ਹੋ ਜੂ, ਕੁਛ ਨਹੀਂ ਹੁੰਦਾ, ਡਰਨਾ ਨਹੀਂ ਹੈਗਾ ਵੀ ਵੱਧ ਪੈ ਗਿਆ, ਘੱਟ ਪੈ ਗਿਆ, ਕੋਈ ਚੱਕਰ ਨਹੀਂ ਗਾ। ਬਸ ਇਹਨਾਂ ਨੂੰ ਹੱਥ ਤੇ ਹੀ ਮਲ ਲਓ ਇਹਨਾਂ ਚੀਜ਼ਾਂ ਨੂੰ, ਠੀਕ ਹੈ। ਤੁਹਾਡੇ ਹੱਥਾਂ ਦੀ ਹੀਟ ਦੇ ਨਾਲ ਇਹਨਾਂ ਨੇ ਆਪਸ 'ਚ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਣਾ ਹੈ। ਲਓ, ਠੀਕ ਹੈ। ਤੇ ਫਿਰ ਇਹਨਾਂ ਨੂੰ, ਵੈਸੇ ਤਾਂ ਮੈਂ ਰਾਤ ਕਰ ਲਿਆ ਸੀਗਾ, ਪਰ ਮੈਂ ਉਦੋਂ ਭੁੱਲ ਗਈ ਤੁਹਾਨੂੰ, ਉਹਦੀ ਵੀਡੀਓ ਬਣਾ ਲੈਂਦੀ ਜਦੋਂ ਕਰਨ ਲੱਗੀ ਸੀ। ਫਿਰ ਮੈਂ ਹੁਣ ਮੈਂ ਕਿਹਾ ਚੱਲ ਕੋਈ ਨਹੀਂ, ਇਹ ਕਿਹੜਾ ਨੁਕਸਾਨ ਕਰਦਾ, ਦੁਬਾਰਾ ਫਿਰ ਕਰ ਲੈਂਦੇ ਹਾਂ। ਹੁਣ ਟਾਈਮ ਸੀਗਾ 10 ਕੁ ਮਿੰਟ ਮੇਰੇ ਕੋਲੇ, ਮੈਂ ਅੱਜ ਜਾਣਾ ਹੈ ਕਿਤੇ ਤੇ ਤਿਆਰ ਹੋਈ ਸੀਗੀ ਥੋੜ੍ਹਾ ਜਿਹਾ, ਤੇ ਤੁਹਾਨੂੰ ਪਤਾ ਹੀ ਹੈ ਮੈਂ ਇੰਨਾ ਕੁ ਤਿਆਰ ਹੁੰਦੀ ਹਾਂ। ਸੋ ਲਓ ਜੀ, ਇਹਨੂੰ ਆਪਾਂ ਮਲਣਾ ਹੈਗਾ ਹੱਥਾਂ ਦੇ ਉੱਤੇ, ਠੀਕ ਹੈ। ਤੇ ਤੁਹਾਨੂੰ ਐਂ ਲੱਗੇ ਵੀ ਆਇਲੀਨੈਸ ਘੱਟ ਹੈ, ਵੈਸੇ ਤਾਂ ਬਹੁਤ ਆਇਲ ਛੱਡ ਦਿੰਦੀ ਹੈ, ਕਿਉਂਕਿ ਦੋਵੇਂ ਚੀਜ਼ਾਂ ਆਇਲੀ ਨੇ, ਵੈਸਲੀਨ ਵੀ ਤੇ ਮਲਾਈ ਵੀ। ਤੇ ਫਿਰ ਤੁਸੀਂ ਮਲਾਈ ਮਾੜੀ ਜਿਹੀ ਹੋਰ ਲਾ ਲਿਓ ਹੱਥ ਨੂੰ, ਜੇ ਤੁਹਾਨੂੰ ਐਂ ਲੱਗੇ ਕਿ ਹਾਰਡ ਜਿਹੇ ਲੱਗ ਰਿਹਾ, ਕਿਉਂਕਿ ਹਰ ਇੱਕ ਦੇ ਹੱਥਾਂ ਦੇ ਉੱਤੇ ਖੁਸ਼ਕੀ ਦੇ ਹਿਸਾਬ ਨਾਲ ਚੀਜ਼ਾਂ ਜਲਦੀ ਕੰਜ਼ਿਊਮ ਹੋ ਜਾਂਦੀਆਂ ਨੇ, ਵਿੱਚ ਵੜ ਜਾਂਦੀਆਂ ਨੇ, ਠੀਕ ਹੈ। ਤੇ ਜੇ ਤੁਸੀਂ ਕੋਟੀ ਕਾਟੀ ਲਾਹ ਕੇ ਤੇ, ਪਰ ਧੁੱਪੇ ਨਾ ਕਰਿਓ, ਕਿਉਂਕਿ ਵੈਸਲੀਨ ਧੁੱਪ 'ਚ ਬੈਠ ਕੇ ਨਾ ਜੇ ਆਪਾਂ ਲਗਾ ਲਓ ਤਾਂ ਕਾਲਾ ਕਰ ਦਿੰਦੀ ਹੈ ਰੰਗ। ਤੇ ਫਿਰ ਤੁਸੀਂ ਅੰਦਰ ਹੀ ਕਰਿਓ ਜਾਂ ਫਿਰ ਰਾਤ ਨੂੰ ਕਰਿਓ। ਇਹ ਰੈਮੇਡੀ ਸਾਰੀਆਂ ਰਾਤ ਨੂੰ ਹੀ ਕਰਿਆ ਕਰੋ ਵੈਸੇ ਟਰਾਈ ਤੁਸੀਂ, ਬਹੁਤ ਵਧੀਆ ਰਹਿੰਦੀ ਹੈ। ਤੇ ਤੁਸੀਂ 5-10 ਮਿੰਟ ਆਪਣੀਆਂ ਐਨ ਗੰਢਾਂ ਗੁੰਢਾਂ ਚੰਗੀ ਤਰ੍ਹਾਂ, ਕਿਉਂਕਿ ਕਲੀਨਜ਼ਿੰਗ ਪ੍ਰੋਪਰਟੀ ਹੈ, ਸਾਫ਼ ਕਰ ਦੂਗੀ, ਨਹੁੰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣੀ ਹੈ, ਠੀਕ ਹੈ। ਤੇ ਮੈਂ ਹੁਣ ਜ਼ਿਆਦਾ ਦੇਰ ਨਹੀਂ ਕਰਦੀ, ਕਿਉਂਕਿ ਮੈਂ ਤਾਂ ਆਲਰੇਡੀ ਕਰ ਚੁੱਕੀ ਹਾਂ, ਤੁਹਾਨੂੰ ਦੱਸਿਆ ਹੀ ਹੈ। ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਐ ਸਾਫ਼ ਸੂਫ ਕਰਕੇ ਜਦੋਂ ਬੈਠ ਕੇ ਬੈੱਡ ਦੇ ਵਿੱਚ, ਠੀਕ ਹੈ, ਬੈੱਡ ਦੇ ਵਿੱਚ ਨਹੀਂ, ਅੰਗਰੇਜ਼ੀ 'ਚ ਬੈੱਡ 'ਚ ਵਿੱਚ ਹੁੰਦਾ ਨਾ, ਪੰਜਾਬੀ 'ਚ ਤਾਂ ਬੈੱਡ ਤੇ ਹੀ ਹੁੰਦਾ। ਤੇ ਤੁਸੀਂ ਬੈੱਡ ਤੇ ਬੈਠ ਗਏ ਤੇ ਉਦੋਂ ਤੁਸੀਂ ਇਹ ਲਗਾਉਣਾ ਹੈਗਾ, ਹਨਾ। ਤੇ ਗੱਲਾਂ ਕਰਦੇ ਕਰਦੇ 10-15 ਮਿੰਟ ਤੁਸੀਂ ਆਪਣੇ ਹੱਥਾਂ ਨੂੰ ਮਸਾਜ ਦੇਣੀ ਹੈ, ਠੀਕ ਹੈ। ਲਓ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੰਢਾਂ ਗੁੰਢਾਂ ਸਾਫ਼ ਕਰ ਲੈਣੀ ਹੈ ਤੇ ਦੋਨਾਂ ਹੱਥਾਂ ਤੇ ਇਕੱਠੇ ਕਰ ਲੈਣਾ, ਕਿਉਂਕਿ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ, ਆਪਾਂ ਇੱਕ ਦੂਜੇ ਤੋਂ ਵਿਧੀ ਲੈਂਦੇ ਰਹਿਣਗੇ ਆਪੇ ਇਹ, ਠੀਕ ਹੈ। ਤੇ ਚੰਗੀ ਤਰ੍ਹਾਂ ਇੱਥੇ ਆਪਾਂ ਸੰਨਾਂ ਸੁੰਨਾਂ 'ਚ ਸਫਾਈ ਹੋ ਜੂਗੀ। ਆਹ ਜਿਹੜੀਆਂ ਚੰਗੀ, ਮਤਲਬ ਆਪਾਂ ਕੰਮ ਕਰਦੇ ਇੱਧਰਲੇ ਪਾਸੇ ਵੀ ਮੈਲੇ ਜਿਹੇ ਹੋ ਜਾਂਦੇ ਨੇ ਹੱਥ, ਹਨਾ। ਸਾਗ ਸੂਗ ਧੋਣ ਕਰਨ ਨਾਲ ਤਾਂ ਖਾਸ ਕਰਕੇ ਹੋ ਜਾਂਦੇ ਨੇ, ਹਨਾ। ਸਬਜ਼ੀਆਂ ਸੁਬਜ਼ੀਆਂ ਕੱਟ ਕੇ ਤਾਂ ਹੋ ਹੀ ਜਾਂਦੇ ਨੇ ਆਹ ਅੰਗੂਠੇ ਅੰਗਾਠੇ ਜਿਹੇ। ਤੇ ਲਓ ਜੀ, ਤੁਸੀਂ ਇਦਾਂ ਮਸਾਜ ਕਰਨੀ ਹੈ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਬਹੁਤ ਕਾਰਗਰ ਹੈ, ਕਰਕੇ ਦੇਖ ਲਿਆ ਮੈਂ, ਹਨਾ। ਮੇਰੀ ਸਿਸਟਰ ਦੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ ਸ਼ਾਇਦ, ਉਹਨਾਂ ਨੇ ਵੀ ਕਰਕੇ ਦਿਖਾਇਆ ਸੀ, ਬਹੁਤ ਵਧੀਆ ਸੀ ਉਹ, ਪ੍ਰੋਪਰ ਰਿਜ਼ਲਟ ਹੈ, ਠੀਕ ਹੈ। ਇੱਕ ਪਹਿਲੀ ਵਾਰੀ 'ਚ ਰਿਜ਼ਲਟ ਹੈ। ਹੁਣ ਉਹਨਾਂ ਨੂੰ ਕਰਨ ਦਾ ਤਰੀਕਾ ਦੱਸ ਦਿੰਦੀ ਹਾਂ, ਰੋਜ਼ ਤਾਂ ਆਪਾਂ ਕਰ ਨਹੀਂ ਸਕਦੇ। ਪਹਿਲਾਂ ਤੁਸੀਂ 3-4 ਦਿਨ ਲਗਾਤਾਰ ਕਰਨਾ ਹੈ, ਠੀਕ ਹੈ, ਡੇਲੀ, ਮਤਲਬ 3-4 ਦਿਨ ਤਾਂ ਤੁਸੀਂ ਡੇਲੀ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਹਫਤੇ 'ਚ ਦੋ ਵਾਰੀ ਕਰ ਲਓ, ਫਿਰ ਹੌਲੀ ਹੌਲੀ ਤੁਹਾਨੂੰ ਆਪੇ ਅੰਦਾਜ਼ਾ ਜਿਹਾ ਆ ਜਾਂਦਾ ਕਿ ਮੈਨੂੰ ਇੰਨੀ ਕੁ ਲੋੜ ਹੈ, ਕਿਉਂਕਿ ਇਹ ਕੋਈ ਐਂ ਤਾਂ ਹੈ ਨਹੀਂ ਵੀ ਦਵਾਈ ਹੈ ਜਿਹੜੀ ਤੁਹਾਡੇ ਵੱਧ ਘੱਟ ਅਸਰ ਕਰ ਦੂਗੀ, ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਵੇਂ ਤੁਸੀਂ ਕਰ ਲੈਣਾ ਹੈ, ਠੀਕ। ਭਾਵੇਂ ਤੁਸੀਂ ਜਦੋਂ ਬਣਾ ਹੀ ਲਿਆ, ਹੱਥਾਂ ਤੇ ਕਰਦੇ ਕਰਦੇ ਪੈਰਾਂ ਤੇ ਵੀ ਕਰ ਲਓ, ਕੋਈ ਦਿੱਕਤ ਨਹੀਂ ਹੈਗੀ। ਬੱਚਿਆਂ ਦੇ ਕਰ ਸਕਦੇ ਹੋ ਤੁਸੀਂ, ਠੀਕ ਹੈ, ਬੱਚਿਆਂ ਨੂੰ ਕੋਈ ਨੁਕਸਾਨ ਨਹੀਂ ਕਰਦਾ। ਤੇ ਸੌਫਟ ਹੱਥ ਦੇ ਨਾਲ ਤੁਸੀਂ ਮਸਾਜ ਕਰ ਲੈਣੀ ਹੈ ਆਪਣੀ, ਨਾਲੇ ਤਾਂ ਤੁਹਾਡੀ ਐਕੂਪ੍ਰੈਸ਼ਰ ਹੋ ਜਾਂਦਾ ਜਦੋਂ ਆਪਾਂ ਵਿਚਾਰੇ ਹੱਥਾਂ ਨੂੰ ਇਸ ਤਰ੍ਹਾਂ ਦੀਆਂ ਮਸਾਜਾਂ ਆਪਾਂ ਕਰਦੇ ਹੀ ਨਹੀਂ ਹੈਗੇ, ਠੀਕ ਹੈ। ਨਾਲੇ ਤਾਂ ਇਹਨਾਂ ਨੂੰ ਐਕੂਪ੍ਰੈਸ਼ਰ ਮਿਲ ਜਾਂਦਾ ਹੈ, ਠੀਕ ਹੈ, ਤੇ ਨਾਲੇ ਸਾਡੇ ਹੱਥ ਸਾਫ਼ ਹੋ ਜਾਂਦੇ ਆ। ਲਓ ਜੀ, ਤੇ ਸਕਿਨ ਲਈ ਮਿੱਠਾ ਸੋਡਾ ਬਹੁਤ ਅੱਛਾ ਹੁੰਦਾ ਹੈ, ਕੋਈ ਡਰਨ ਦੀ ਲੋੜ ਨਹੀਂ, ਝਿਜਕਣ ਦੀ ਲੋੜ ਨਹੀਂ, ਠੀਕ ਹੈ। ਹਲਕੀ ਜਿਹੀ ਰਗੜ ਤਾਂ ਹੈਗੀ ਹੈ, ਕਿਉਂਕਿ ਉਹ ਤਾਂ ਫਿਰ ਹੁਣ ਦਾਣੇਦਾਰ ਹੁੰਦਾ ਹੈ ਸੋਡਾ, ਤੇ ਉਹ ਆਪਾਂ ਨੂੰ ਚਾਹੀਦੀ ਵੀ ਹੈ, ਕਿਉਂਕਿ ਐਕਸਫੋਲੀਏਸ਼ਨ ਵੀ ਕਰਨੀ ਹੈ ਤੇ ਆਪਾਂ ਮੈਲ ਵੀ ਉਤਾਰਨੀ ਹੈ, ਹਨਾ। ਗੰਢਾਂ ਜਿਨ੍ਹਾਂ ਦੀਆਂ ਮੈਲੀਆਂ ਹੁੰਦੀਆਂ, ਮੈਲੀਆਂ ਨਹੀਂ ਮਤਲਬ ਕਾਲੀਆਂ ਨਹੀਂ ਹੁੰਦੀਆਂ, ਐਕਚੁਅਲੀ ਕਾਲੀਆਂ ਕਾਹਦੇ ਨਾਲ ਹੋ ਜਾਂਦੀਆਂ? ਡੈੱਡ ਸਕਿਨ ਜਮ੍ਹਾਂ ਹੋਣ ਲੱਗ ਪੈਂਦੀ ਹੈ, ਉਹਦੇ ਕਰਕੇ ਹੋ ਜਾਂਦੀਆਂ ਨੇ। ਤੇ ਲਓ ਜੀ, ਤੁਸੀਂ ਇਹ ਕਰਕੇ ਉਸ ਤੋਂ ਬਾਅਦ ਨਾ ਤੁਸੀਂ ਲਿਫਾਫਾ ਚੜ੍ਹਾ ਲੈਣਾ ਹੈ, ਠੀਕ ਹੈ। ਤੇ 10 ਕੁ ਮਿੰਟ ਤੁਸੀਂ ਪਹਿਲਾਂ ਮਸਾਜ ਕਰ ਲੈਣੀ ਹੈ ਤੇ ਫਿਰ ਉਸ ਤੋਂ ਬਾਅਦ ਤੁਸੀਂ, ਗੁੱਡ ਹੁੰਦਾ ਹੈ, ਬਹੁਤ ਅੱਛਾ ਲੱਗਦਾ ਕਰਦੇ ਹੋਏ, ਦੇਖੋ ਐਨ ਸਾਫ਼ ਸਾਫ਼ ਹੋ ਜਾਂਦੇ ਨੇ ਹੱਥ। ਤੇ ਫਿਰ ਤੁਸੀਂ ਇਹਦੇ ਉੱਤੇ ਇਸ ਤਰ੍ਹਾਂ ਚੜ੍ਹਾ ਲੈਣਾ ਹੈ ਤੇ 10-15 ਮਿੰਟ, ਅੱਧਾ ਘੰਟਾ ਕਰ ਲਓ, ਜਿੰਨਾ ਕਰ ਸਕਦੇ ਹੋ ਓਨਾ। ਹੁਣ ਇਹਦਾ ਕੀ ਕਾਰਨ ਹੈ? ਜਿਹੜਾ ਤੁਹਾਡਾ ਜਿੰਨਾ ਆਪਾਂ ਇਹਦੇ 'ਚ ਜੋ ਵੀ ਮਟੀਰੀਅਲ ਲਾਇਆ ਹੈ ਨਾ, ਉਹਨੂੰ ਜਦੋਂ ਨਾ ਤੁਹਾਡੀ ਜਿਹੜਾ ਇਹਦੇ ਅੰਦਰ ਟੈਂਪਰੇਚਰ ਇਕੱਠਾ ਹੋਊਗਾ, ਉਹ ਤੁਹਾਡੀ ਬਾਡੀ ਟੈਂਪਰੇਚਰ ਹੋਊਗਾ। ਤੇ ਉਹਦੇ ਨਾਲ ਕੀ ਹੋਊਗਾ, ਤੁਸੀਂ ਦੇਖੋਗੇ ਥੋੜ੍ਹੀ ਦੇਰ ਬਾਅਦ ਹੀ ਇਹ ਨਾ ਮੋਇਸਚਰ ਹੋਰ ਜ਼ਿਆਦਾ ਨਿਕਲੇ, ਤੁਹਾਡੀ ਬਾਡੀ ਆਇਲ ਵੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਹਾਡੀ ਐਕਸਫੋਲੀਏਸ਼ਨ ਅੱਛੀ ਤਰ੍ਹਾਂ ਹੋ ਜਾਂਦੀ ਹੈ। ਤੇ ਫੇਰ ਜਿਹੜਾ ਇਫੈਕਟ ਆਊਗਾ, ਸੌਫਟਨੈਸ ਆਊਗੀ, ਵਾਓ ਵਾਲੀ ਹੋਊਗੀ। ਤੁਸੀਂ ਕਹੋਗੇ ਵੀ ਇੰਨਾ ਚਿਰ ਪਹਿਲਾਂ ਕਿਉਂ ਨਹੀਂ ਦੱਸਿਆ ਬਲਕਰਨ ਕੌਰੇ, ਅਸੀਂ ਇੰਨੇ ਔਖੇ ਹੋਏ, ਇੰਨੇ ਸਾਰੇ ਵਿਆਹ ਵੀ ਦੇਖ ਲਏ, ਉਦੋਂ ਵੀ ਹੱਥ ਗੰਦੇ ਸੀਗੇ, ਹੋਰ ਸੋਹਣੇ ਹੋ ਜਾਂਦੇ ਉਦੋਂ ਹੀ। ਚਲੋ ਕੋਈ ਨਹੀਂ, ਜਿਹੜੇ ਨਿਕਲ ਗਏ ਨਿਕਲ ਗਏ, ਹੁਣ ਲੋਹੜੀ ਦਾ ਫੰਕਸ਼ਨ ਆਉਣ ਵਾਲਾ ਹੈ, ਇਹ ਨਵੇਂ ਸਾਲ ਤੇ ਵੀ ਹੋਰ ਵੀ ਬਹੁਤ ਸਾਰੇ ਫੰਕਸ਼ਨ ਆਉਣੇ ਆ, ਆਪਾਂ ਨੂੰ ਕਿਹੜਾ ਇੱਕੋ ਹੀ ਵਿਆਹ ਹੋਣਾ ਸੀਗਾ, ਤੁਸੀਂ ਹੁਣ ਕਰ ਲਿਓ, ਠੀਕ ਹੈ। ਤੇ ਇੱਕ ਭੈਣ ਨੇ ਕਿਹਾ ਸੀਗਾ ਵੀ ਤੁਹਾਡੀ ਸਮਾਈਲ ਬਹੁਤ ਅੱਛੀ ਹੈ, thank you, thank you so much. ਤੇ ਤੁਹਾਨੂੰ ਮੇਰੀ ਸਮਾਈਲ ਅੱਛੀ ਲੱਗੀ, ਪਰ ਤੁਸੀਂ ਉਸ ਤੋਂ ਵੀ ਜ਼ਿਆਦਾ ਅੱਛੇ ਦਿਲ ਵਾਲੇ ਹੋ, ਕਿਉਂਕਿ ਇੱਕ ਲੇਡੀ ਦੂਜੀ ਲੇਡੀ ਦੀ ਤਾਰੀਫ ਕਰੇ, ਇਹਦੇ ਵਾਸਤੇ ਬਹੁਤ ਸੋਹਣਾ ਤੇ ਵੱਡਾ ਸਾਰਾ ਦਿਲ ਚਾਹੀਦਾ ਜਿਹੜਾ ਤੁਹਾਡੇ ਕੋਲ ਹੀ ਹੈ, ਜਿਹਦੇ ਨਾਲ ਤੁਸੀਂ ਤਾਰੀਫ ਕੀਤੀ ਹੈ। ਨਹੀਂ ਤਾਂ ਇੱਕ ਔਰਤ ਦੂਜੀ ਔਰਤ ਦੀ ਤਾਰੀਫ ਛੇਤੀ ਕੀਤੀ ਨਹੀਂ ਕਰਦੀ, ਹੈ ਨਾ, ਇਹ ਸੱਚਾਈ ਹੈ, ਠੀਕ ਹੈ ਜੀ। ਤੇ ਲਓ ਜੀ, ਹੱਥ ਆਪਾਂ ਇਹਦੇ 'ਚ ਕਰ ਲੈਣਾ 10 ਤੋਂ 15 ਮਿੰਟ, 20 ਮਿੰਟ, ਅੱਧਾ ਘੰਟਾ। ਮੈਂ ਅੱਧਾ ਘੰਟਾ ਰੱਖੀ ਸੀ, ਕਿਉਂਕਿ ਜਦ ਤੁਸੀਂ ਕਰਦੇ ਹੋ ਨਾ, ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ ਨਾ, ਫਿਰ ਤੁਹਾਨੂੰ ਲੱਗਦਾ ਕਿ ਆਹ ਯਾਰ ਹੁਣ ਕਾਹਦੇ ਵਾਸਤੇ ਲਾਉਣਾ, ਹੁਣ ਹੋਰ ਸਹੀ, ਹੋਰ ਸਹੀ। ਤੇ ਜਦੋਂ ਤੁਹਾਨੂੰ ਰਿਜ਼ਲਟ ਆਊਗਾ ਅਗਲੇ ਦਿਨ, ਤਾਂ ਤੁਸੀਂ ਫਿਰ ਅੱਧੇ ਘੰਟੇ ਦੇ 40 ਮਿੰਟ ਆਪੇ ਕਰ ਦੇਣੇ ਆ, ਜਦੋਂ ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਆ ਜਾਣਾ। ਤੁਸੀਂ ਇਹਦਾ ਅੱਜ ਹੀ ਕੰਮ ਕਰਨਾ ਹੈ। ਸੰਡੇ ਤੁਹਾਨੂੰ ਮੈਂ ਡਿਊਟੀ ਦਿੱਤੀ ਹੈ, ਅੱਜ ਸੰਡੇ ਹੈ, ਤੁਸੀਂ ਸ਼ਾਮ ਨੂੰ ਵਿਹਲੇ ਹੋ ਕੇ ਕੰਮ ਕਰਨਾ ਹੈ। ਤੇ ਉਸ ਤੋਂ ਬਾਅਦ ਜੇ ਦਿਨੇ ਵੀ ਕਰੋਗੇ ਤਾਂ ਬਸ ਇਹੀ ਹੈ ਵੀ ਧੁੱਪੇ ਨਹੀਂ ਜਾਣਾ, ਹੋਰ ਤਾਂ ਕੋਈ ਦਿੱਕਤ ਨਹੀਂ, ਦਿਨੇ ਵੀ ਕਰ ਲਓ। ਤੇ ਅੱਵਲ ਤਾਂ ਅੱਜ ਹੀ, ਨਹੀਂ ਤਾਂ ਕੱਲ੍ਹ ਨੂੰ ਮੈਨੂੰ ਇਹਦਾ ਰਿਜ਼ਲਟ ਤੁਸੀਂ ਅਪਡੇਟ ਜ਼ਰੂਰ ਦਿਓ, ਠੀਕ ਹੈ? ਕਿਉਂਕਿ ਇਹ ਵੀ ਇੱਕ ਤਰ੍ਹਾਂ ਦੀ ਨਾ ਸਟੱਡੀ ਹੁੰਦੀ ਹੈ, ਜਿਹੜੇ ਆਪਾਂ ਐਕਸਪੈਰੀਮੈਂਟ ਕਰਦੇ ਹਾਂ ਇਹ, ਹੈ ਨਾ, ਇਹ ਵੀ ਇੱਕ ਤਰ੍ਹਾਂ ਦੀ ਸਟੱਡੀ ਹੁੰਦੀ ਹੈ। ਪਹਿਲਾਂ ਮੈਂ ਕਰਕੇ ਦੇਖਿਆ, ਮੇਰੇ ਹੱਥ ਤੇ ਬਹੁਤ ਬਹੁਤ ਅੱਛਾ ਰਿਜ਼ਲਟ ਆਇਆ, ਤੁਸੀਂ ਵੀ ਕਰਨਾ ਹੈ, ਠੀਕ ਹੈ। ਛੋਟੀ ਏਜ ਦੇ ਹੋ, ਸਿਰਫ ਇਹ ਚੀਜ਼ ਮੈਲੀ ਹੋ ਰਹੀ ਹੈ ਜਾਂ ਮਤਲਬ ਡੈਡ ਸਕਿਨ ਇਕੱਠੀ ਹੋ ਰਹੀ ਹੈ, ਫਿਰ ਤੁਸੀਂ ਕੂਹਣੀਆਂ ਤੇ ਵੀ ਕਰ ਲਓਗੇ, ਹੈ ਨਾ, ਜਿਵੇਂ ਮਰਜ਼ੀ ਤੁਸੀਂ ਫਿਰ ਕਰ ਸਕਦੇ ਹੋ। ਤਾਂ ਸਿਰਫ ਮੈਂ ਹੱਥਾਂ ਤੇ ਕਰਕੇ ਦਿਖਾਤਾ, ਤੁਸੀਂ ਬਾਹਾਂ ਤੇ ਵੀ ਲਾ ਸਕਦੇ ਹੋ, ਐਸੀ ਗੱਲ ਨਹੀਂ ਹੈਗੀ ਕਿ ਨਹੀਂ ਕਰਨਾਗਾ ਉਹਦੇ ਤੇ, ਠੀਕ ਹੈ। ਤੇ ਫਿਰ ਤੁਸੀਂ 10-15 ਮਿੰਟ ਬਾਅਦ ਇਹਨੂੰ ਲਾਹ ਦੇਣਾ ਹੈ ਤੇ ਲਾਹ ਕੇ ਤੁਸੀਂ ਆਪਣੇ ਗੁਣਗੁਣੇ ਜਿਹੇ ਪਾਣੀ ਦੇ ਨਾਲ, ਕੋਸੇ ਜਿਹੇ ਪਾਣੀ ਦੇ ਨਾਲ ਹੱਥ ਧੋ ਲੈਣੇ ਆ। ਲਓ ਜੀ, ਬਿਨਾਂ ਧੋਤੇ ਹੀ ਮੇਰੇ ਹੱਥ ਤਾਂ ਕਿੰਨੇ ਸੋਹਣੇ ਐ। ਮੈਂ ਤਾਂ ਰਾਤ ਹੀ ਕਰ ਲਿਆ ਸੀਗਾ ਨਾ, ਮੈਂ ਤਾਂ ਰਾਤ ਹੀ ਸੋਹਣੇ ਕਰ ਲਏ ਸੀ ਹੱਥ, ਕਿਉਂਕਿ ਅੱਜ ਮੈਂ ਜਾਣਾ ਆਪਣੇ ਬੇਟੇ ਕੋਲੇ, ਠੀਕ ਹੈ। ਤੇ ਲਓ ਜੀ, ਫਿਰ ਤੁਸੀਂ ਕਰਿਓ ਤੇ ਕਰਕੇ ਮੈਨੂੰ ਦੱਸਿਓ। ਤੇ ਜਿਹੜਾ ਫਟਕੜੀ ਵਾਲਾ ਹੈ, ਉਹਦੇ ਹੋਰ ਵੀ ਮੇਰੇ ਬਹੁਤ ਸਾਰੇ ਤਜਰਬੇ ਕਾਰਗਰ ਹੋ ਗਏ, ਉਹਦੀ ਵੀਡੀਓ ਵੀ ਮੈਂ ਤੁਹਾਨੂੰ ਇੱਕ ਹੋਰ ਦਊਂਗੀ। ਬਹੁਤ ਵਧੀਆ ਵਧੀਆ ਰਿਜ਼ਲਟ ਆਏ ਨੇ ਉਹਦੇ ਅਨਐਕਸਪੈਕਟਡਲੀ, ਠੀਕ ਹੈ, ਕਿਉਂਕਿ ਮੈਂ ਉਹਨੂੰ ਲਗਾਤਾਰ ਯੂਜ਼ ਕਰ ਰਹੀ ਹਾਂ। ਮੈਂ ਬਹੁਤ ਸਾਰੀ ਵੀਡੀਓ ਤੇ ਦੇਖ ਰਹੀ ਸੀਗੀ ਕਿ ਲੋਕ ਕਹਿੰਦੇ ਨੇ ਕਿ ਡੇਲੀ ਨਹੀਂ ਯੂਜ਼ ਕਰਨਾ, ਕੋਈ ਫਰਕ ਨਹੀਂ ਪੈਂਦਾ। ਮੈਂ ਡੇਲੀ ਕਰ ਰਹੀ ਹਾਂ, 2 ਮਹੀਨੇ ਹੋਣ ਵਾਲੇ ਆ, ਠੀਕ ਹੈ, ਤੇ ਪੋਜ਼ਿਟਿਵ, ਪੋਜ਼ਿਟਿਵ, ਪੋਜ਼ਿਟਿਵ ਰਿਜ਼ਲਟ ਆ ਰਹੇ ਨੇ। ਤੇ ਬਹੁਤ ਸਾਰੀ ਅਪਡੇਟ ਆਏ ਵੀ ਨੇ, ਬਹੁਤ ਸਾਰੀਆਂ ਭੈਣਾਂ ਨੇ ਲਿਖਿਆ ਵੀ ਆ ਵੀ ਫਟਕੜੀ ਨੇ ਤਾਂ ਕਮਾਲ ਦਾ ਕੰਮ ਕੀਤਾ ਹੈ ਤੇ ਬਹੁਤ ਬਾਕਮਾਲ ਕੰਮ ਕਰਦੀ ਫਟਕੜੀ। ਉਹਦੀ ਆਪਾਂ ਵੀਡੀਓ ਇੱਕ ਤੁਹਾਨੂੰ ਹੋਰ ਦੇ ਦਾਂਗੇ, ਮੇਰਾ ਦਿਲ ਕਰਦਾ ਵੀ ਉਹਦੇ ਤੇ ਇੱਕ ਵੀਡੀਓ ਹਜੇ ਹੋਰ ਚਾਹੀਦੀ ਹੈ। ਤੇ ਲਓ ਜੀ, ਆਹ ਤੁਸੀਂ ਜ਼ਰੂਰ ਕਰਨੇ। ਹੁਣ ਮੈਂ ਹਜੇ ਮੇਰੇ ਕੋਲ ਹੈਗੇ 5-7 ਮਿੰਟ, ਤੇ ਹੁਣ ਮੈਂ ਇਹਨੂੰ ਨਾ ਫੇਰ ਹਜੇ ਚੜ੍ਹਾ ਹੀ ਲੈਣੀ ਹੈ, ਦੂਜੇ ਹੱਥ ਤੇ ਵੀ ਚੜ੍ਹਾ ਲੂੰਗੀ, ਕਿਉਂਕਿ ਹਜੇ ਜਿਨ੍ਹਾਂ ਨੇ ਮੇਰੇ ਬਾਕੀ ਫੈਮਿਲੀ ਜਿਨ੍ਹਾਂ ਨੇ ਨਾਲ ਜਾਣਾ, ਉਹ ਹਲੇ ਤਿਆਰ ਹੋ ਰਹੇ ਨੇ। ਤੇ ਚਲੋ ਜੀ, ਠੀਕ ਹੈ ਫਿਰ।
ਇੱਕੋ ਹੀ ਜ਼ਿੰਦਗੀ ਹੈ, ਲੜ ਝਗੜ ਕੇ, ਜੈਲਸ ਕਰਕੇ, ਨਿੱਕੀ ਨਿੱਕੀ ਗੱਲ ਤੇ ਆਪਾਂ, ਹਾਂ, ਇਹਨੂੰ ਖਰਾਬ ਨਹੀਂ ਕਰਨਾ। ਜਦੋਂ ਤੁਹਾਨੂੰ ਗੁੱਸਾ ਆਵੇ ਨਾ, ਉਦੋਂ ਐਂ ਯਾਦ ਕਰ ਲਿਆ ਕਰੋ, ਹਾਏ ਹਾਏ, ਮੇਰੇ ਮੂੰਹ ਤੇ ਇੱਕ ਰਿੰਕਲ ਬਣ ਜਾਣੀ ਹੈ। ਜਦੋਂ ਇੱਕ ਵਾਰੀ ਆਪਾਂ ਗੁੱਸਾ ਕਰਦੇ ਹਾਂ ਤੇ ਇੱਕ ਫਾਈਨ ਲਾਈਨ ਤਿਆਰ ਹੋ ਜਾਂਦੀ ਹੈ। ਇਸ ਕਰਕੇ ਜਦੋਂ ਵੀ ਗੁੱਸਾ ਆਵੇ ਤਾਂ ਇਹ ਸਮਝ ਲਿਆ ਕਰੋ, ਮੈਂ ਆਪਣੀ ਬਿਊਟੀ ਕਾਹਦੇ ਵਾਸਤੇ ਖਰਾਬ ਕਰ ਰਹੀ ਹਾਂ, <laughs> ਕਿਉਂਕਿ ਗੱਲ ਥੋੜ੍ਹੀ ਦੇਰ ਬਾਅਦ ਭੁੱਲ ਜਾਣੀ ਹੈ ਤੇ ਲਾਈਨ ਪੱਕੀ ਹੋ ਜਾਣੀ ਹੈ। ਇਸ ਕਰਕੇ ਗੁੱਸਾ ਗਾਸਾ ਨਹੀਂ ਕਰਨਾ ਆਪਾਂ। ਗੁੱਸਾ ਸਿਰਫ ਸਾਡਾ ਹੀ ਨੁਕਸਾਨ ਕਰਦਾ, ਸਾਹਮਣੇ ਵਾਲੇ ਨੂੰ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਗੁੱਸੇ ਨਾਲ। ਚਲੋ ਠੀਕ ਹੈ ਜੀ, ਹੱਸਦੇ ਖੇਡਦੇ ਰਹੋ, ਇੰਜੋਏ ਕਰਦੇ ਰਹੋ, ਆਪਣੀਆਂ ਪ੍ਰੋਬਲਮਸ ਦੇ ਸੋਲੂਸ਼ਨ ਕੱਢਦੇ ਰਹੋ। ਅਗਲੀ ਵੀਡੀਓ ਕਿਸ ਤੇ ਚਾਹੀਦੀ ਹੈ, ਉਹ ਮੈਨੂੰ ਜ਼ਰੂਰ ਦੱਸਿਓ ਤੇ ਮਿਲਾਂਗੇ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ Just Enjoy. ਇਹਦਾ ਤਾਂ ਤੁਹਾਨੂੰ ਬੇਝਿਜਕ ਕਰਕੇ ਦੇਖਿਓ, ਰਿਜ਼ਲਟ 100% ਹੈ, ਟਨ ਟਨ ਪੂਰਾ। ਆਪਣੇ ਆਲੇ ਦੁਆਲੇ ਖੁਸ਼ੀਆਂ ਬਖੇਰਦੇ ਰਹੋ।